ਕਾਨੂੰਨ ਵਿਵਸਥਾ ਢਹਿ ਢੇਰੀ ਹੋ ਚੁੱਕੀ ਹੈ, ਜਿਸ ਦੇ ਰੋਸ ਵਜੋਂ ਅੱਜ ਪੂਰੇ ਸੂਬੇ ਭਰ ਦੇ ਵਿੱਚ ਜਿਹੜਾ ਸਾਡੀ ਸਮੂਹ ਕਾਂਗਰਸ ਦੇ ਬਲਾਕ ਪ੍ਰਧਾਨ ਦੀ ਅਗਵਾਈ ਹੇਠ ਜਿਹੜਾ ਅਸੀਂ ਅੱਜ ਰੋਸ ਜ਼ਾਹਿਰ ਕਰ ਰਹੇ ਹਾਂ। ਸੋ ਜੇ ਅੱਜ ਤੁਸੀਂ ਗੱਲ ਕੀਤੀ ਹੈ ਕਿ ਇੱਕ ਪਾਸੇ ਸੀਐਮ ਸਾਹਿਬ ਕਹਿ ਰਹੇ ਨੇ ਪੰਜਾਬ ਇਨਵੈਸਟਮੈਂਟ ਦੀ ਗੱਲ ਕਰ ਰਹੇ ਨੇ, ਸੋ ਗੱਲ ਤੇ ਜ਼ਰੂਰ ਕਰ ਰਹੇ ਨੇ, ਪਰ ਇੱਥੇ ਲੋਕ ਜਿਹੜੇ ਅੱਜ ਸੁਰੱਖਿਅਤ ਨਹੀਂ। ਲੋਕ ਇੱਕ ਸਮਾਂ ਸੀ ਲੋਕ you UP ਦੀ ਦਿੰਦੇ ਸੀ ਐਗਜ਼ਾਮਪਲ, ਅੱਜ ਲੋਕ ਯੂਪੀ ਵਿੱਚ ਜਾਣਾ ਪਸੰਦ ਕਰ ਰਹੇ ਨੇ, ਬਲਕਿ ਪੰਜਾਬ ਦੇ ਵਿੱਚ ਹੋਰ ਸੂਬਿਆਂ ਦੇ ਵਿੱਚ ਇਨਵੈਸਟਮੈਂਟ ਕਰਨਾ ਪਸੰਦ ਕਰ ਰਹੇ, ਕਿਉਂਕਿ ਅੱਜ ਜਿਹੜੀ ਹੈ ਅੱਜ ਪੰਜਾਬ ਦੀ ਜਿਹੜੀ ਹੈ ਕਾਨੂੰਨ ਵਿਵਸਥਾ ਇੰਨੀ ਢਹਿ ਢੇਰੀ ਹੋ ਗਈ ਹੈ ਕਿ ਲੋਕ ਜਿਹੜੇ ਆ ਉਹ ਦਿਨੇ ਵੀ ਸੁਰੱਖਿਅਤ ਨਹੀਂ। ਤੁਸੀਂ ਦੇਖ ਸਕਦੇ ਹੋ ਦਿਨ ਦਿਹਾੜੇ ਰੋਜ਼ ਗੋਲੀਆਂ ਚੱਲਦੀਆਂ। ਮੈਂ ਪਿਛਲੀ ਔਸਤ ਔਸਤ ਦੀ ਗੱਲ ਕਰਾਂ, ਜੇ ਔਸਤ ਕੱਢੀਏ ਤੇ ਦੋ ਦੋ ਜਿਹੜੇ ਕਤਲ ਆ ਉਹ ਰੋਜ਼ਾਨਾ ਦੇ ਜਿਹੜੇ ਹੈਗੇ ਨੇ। ਸੋ ਜੇਲ੍ਹਾਂ ਦੇ ਵਿੱਚ ਇੰਟਰਵਿਊਆਂ ਹੋ ਰਹੀਆਂ, ਲਾਰੈਂਸ ਬਿਸ਼ਨੋਈ ਜੇਲ੍ਹ ਦੇ ਵਿੱਚ ਬਹਿ ਕੇ ਇੰਟਰਵਿਊ ਕਰ ਰਿਹਾ। ਨੌਜਵਾਨ ਜਿਹੜੀ ਪੀੜ੍ਹੀ ਆ ਉਹ ਬਾਹਰ ਨੂੰ ਜਾ ਰਹੀ ਆ, ਉਹ ਕਿਸ ਕਰਕੇ ਜਾ ਰਹੀ ਆ? ਕਿਉਂਕਿ ਅੱਜ ਜਿਹੜਾ ਵੀ ਕਾਰੋਬਾਰੀ ਜਿਹੜਾ ਸਾਡਾ ਭਰਾ ਵਾ, ਉਹ ਜਦੋਂ ਇੱਥੇ ਕੁਛ ਕੰਮ ਕਰਨ ਦੀ ਗੱਲ ਕਰਦਾ, ਉਹਨੂੰ ਉਸ ਵੇਲੇ ਥ੍ਰੈਟ ਕਾਲਾਂ ਆਉਂਦੀਆਂ ਕਿ ਇੰਨੇ ਪੈਸੇ ਦੇ ਦੇ, ਨਹੀਂ ਤਾਂ ਤੁਹਾਨੂੰ ਜਾਨੋਂ ਮਾਰ ਦਿਆਂਗੇ। ਸੋ ਅੱਜ ਜਿਹੜੀ ਆ ਕਾਨੂੰਨ ਵਿਵਸਥਾ ਜਿਹੜੀ ਆ ਉਹ ਬਿਲਕੁਲ ਢਹਿ ਢੇਰੀ ਹੋ ਗਈ ਹੈ। ਸੋ ਇਹਨਾਂ ਦੇ ਆਪਣੇ ਝਾੜੂ ਦੇ ਆਗੂ ਨਹੀਂ ਸੁਰੱਖਿਅਤ ਆ। ਪਿੱਛੇ ਕੁਝ ਦਿਨ ਪਹਿਲਾਂ ਤੁਸੀਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਿਆ ਕਿ ਉੱਥੇ ਇੱਕ ਕਿਸਾਨ ਵਿੰਗ ਦੇ ਆਗੂ ਸੀ ਤਰਲੋਚਨ ਸਿੰਘ, ਉਹਨਾਂ ਦੇ ਗੋਲੀ ਗੋਲੀ ਮਾਰ ਦਿੱਤੀ ਜਾਂਦੀ ਹੈ। ਸੋ ਅੱਜ ਜਿਹੜੇ ਲੋਕ ਨੇ ਉਹ ਬਹੁਤ ਹੀ ਆਪਣੇ ਤੰਗ ਪਰੇਸ਼ਾਨ ਨੇ। ਲੋਕ ਜਿਹੜੇ ਆ ਜਦੋਂ ਦੁਕਾਨਦਾਰ ਲੇਟ ਹੋ ਜਾਂਦੇ ਨੇ ਘਰਾਂ ਦੇ ਵਿੱਚ, ਉਹਨਾਂ ਦੇ ਮਾਂ ਪਿਓ ਮਾਪੇ ਫੋਨ ਕਰਦੇ ਨੇ, ਬੇਟਾ ਆ ਜਾ, ਦੁਕਾਨ ਬੰਦ ਕਰ ਦੇ, ਜੋ ਕਮਾਇਆ ਠੀਕ ਆ, ਪੰਜ ਛੇ ਵਜੇ ਦੁਕਾਨ ਬੰਦ ਕਰ ਦੇ। ਸੋ ਅੱਜ ਸਹਿਮ ਦੇ ਮਾਹੌਲ ਦੇ ਵਿੱਚ ਨੇ ਸਾਰਾ ਸਾਰੇ ਲੋਕ।
ਤੁਸੀਂ ਲੱਗਦਾ ਕਿ ਜੋ ਇਹ ਸਾਰਾ ਕੁਝ ਹੋ ਰਿਹਾ, ਕਿਤੇ ਨਾ ਕਿਤੇ ਨਸ਼ੇ ਦੇ ਕਾਰਨ ਜਿਹੜਾ ਇਹ ਜਿਹੜੀ ਵਾਰਦਾਤਾਂ ਜਿਹੜੀਆਂ ਹੋ ਰਹੀਆਂ?
ਦੇਖੋ, ਨਸ਼ੇ ਦੇ ਕਾਰਨ ਜਦੋਂ ਇੱਕ ਲੋਕਾਂ ਨੂੰ ਜਿਹੜਾ ਵਾ ਗੈਂਗਸਟਰਵਾਦ ਜਿੰਨਾ ਚਿਰ ਖਤਮ ਨਹੀਂ ਕਰਨਗੇ, ਬੱਚੇ ਜਿਹੜੇ ਆ ਉਹ ਨਸ਼ੇ ਵੱਲ ਵੀ ਜਾ ਰਹੇ ਨੇ। ਉਹਦਾ ਕਾਰਨ ਇਹ ਆ ਅਨਇੰਪਲੋਇਮੈਂਟ। ਜੇ ਉਹਨਾਂ ਨੂੰ ਰੁਜ਼ਗਾਰ ਦਿੱਤੇ ਜਾਣ ਤੇ ਉਹ ਨਸ਼ੇ ਵੱਲ ਨਹੀਂ ਜਾਣਗੇ। ਸੋ ਇਸ ਕਰਕੇ ਜਿੰਨਾ ਚਿਰ ਪੰਜਾਬ ਸਰਕਾਰ ਸਖਤ ਸਖਤ ਕਦਮ ਨਹੀਂ ਚੁੱਕਦੀ, ਓਨਾ ਚਿਰ ਇਹਨੂੰ ਜਿਹੜਾ ਖਤਮ ਨਹੀਂ ਕੀਤਾ ਜਾ ਸਕਦਾ।
ਤੁਸੀਂ ਪੰਜਾਬ ਦੀ ਗੱਲ ਕੀਤੀ ਹੈ, ਗੁਰਦਾਸਪੁਰ ਦੁਕਾਨਾਂ ਲਾਗੇ ਮਹਾਜਨ ਸਾਹਿਬ ਆ, ਦੁਕਾਨਦਾਰ ਖੁਦ ਜਿਹੜੇ ਆ ਚੋਰਾਂ ਨੂੰ ਫੜਦੇ ਪਏ ਆ, ਚਾਹੇ ਮੋਟਰਸਾਈਕਲ।
ਪ੍ਰਸ਼ਾਸਨ ਕਾਰਵਾਈ ਕਰਦਾ ਤੇ ਸਾਨੂੰ ਰੋਸ ਵਜੋਂ ਕਿਉਂ ਇੱਥੇ ਆਉਣਾ ਪੈਂਦਾ? ਤੁਸੀਂ ਦੇਖ ਸਕਦੇ ਹੋ ਕਿ ਆਪਣੇ ਕਲਾ ਕੇਂਦਰ ਦੇ ਸਾਹਮਣੇ ਦੁਕਾਨ ਪਿੱਛੇ ਜੇ ਜਿਹੜੀ ਆ ਲੁੱਟ ਲਈ ਗਈ ਸੀ, ਉਹ ਮੇਰਾ ਖਿਆਲ ਆ ਉਹ ਥਾਣੇ ਦੇ ਮੇਰਾ ਖਿਆਲ ਇਹ ਅੱਧੇ ਮਿੰਟ ਦਾ ਰਸਤਾ। ਸੋ ਮੇਰਾ ਖਿਆਲ ਹੈ ਕਿ ਗੈਂਗਸਟਰ, ਚੋਰ, ਚੋਰੀਆਂ, ਜਿੰਨੇ ਚੋਰ ਨੇ, ਕਿਸੇ ਨੂੰ ਪੁਲਿਸ ਦਾ ਡਰ ਨਹੀਂ ਰਿਹਾ। ਸੋ ਮੈਂ ਮੰਗ ਕਰਦਾ ਵਾਂ ਸੀਐਮ ਸਾਹਿਬ ਕੋ ਕਿ ਜਿਹੜੇ ਪੁਲਿਸ ਅਫਸਰ ਆ ਉਹ ਵੀ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਉਣ, ਨਾ ਕਿ ਇੱਥੋਂ ਦੇ ਜਿਹੜੇ ਲੀਡਰ ਲੂਡਰ ਆ ਉਹਨਾਂ ਦੇ ਪਿੱਛੇ ਲੱਗ ਕੇ ਜੇ ਕੋਈ ਚੋਰ ਚੋਰੀ ਕਰਦਾ ਉਹਦੀ ਵੀ ਫੋਨ ਜਿਹੜਾ ਉਹ ਜਿੱਥੇ ਝਾੜੂ ਵਾਲੇ ਕਰ ਦਿੰਦੇ ਨੇ। ਸੋ ਪੁਲਿਸ ਵੀ ਕਿਤੇ ਨਾ ਕਿਤੇ ਜਿਹੜੇ ਆ ਉਹਨਾਂ ਦੇ ਹੱਥ ਜਿਹੜੇ ਨੇ ਉਹ ਬੱਝੇ ਹੋਏ ਨੇ ਵੀ ਅਸੀਂ ਕਾਰਵਾਈ ਕੀ ਕਰੀਏ। ਸੋ ਦਿਨ ਦਿਹਾੜੇ ਜਿੰਨੀਆਂ ਚੋਰੀਆਂ ਹੋਈਆਂ, ਦੱਸੋ ਜੇ ਇੱਕ ਵੀ ਟਰੇਸ ਹੋਈ ਆ ਤੇ ਤੁਹਾਡੇ ਮਾਧਿਅਮ ਨਾਲ ਤੁਸੀਂ ਚੈਨਲਾਂ 'ਚ ਪ੍ਰਕਾਸ਼ਿਤ ਕਰਦੇ ਰਹੇ। ਦੱਸੋ ਕਿੰਨੇ ਫੜੇ ਅੱਜ ਤੱਕ ਚੋਰ ਇਹਨਾਂ ਨੇ? ਸਾਡੇ ਪਿਛਲੇ ਪੰਜ ਸਾਲ ਦਾ ਰਿਕਾਰਡ ਕੱਢ ਲਓ ਤੇ ਇਹਨਾਂ ਦਾ ਢਾਈ ਸਾਲ ਦਾ ਕੱਢ ਲਓ, ਕਿੰਨੀਆਂ ਐਫ ਆਈ ਆਰਾਂ ਹੋਈਆਂ ਨੇ ਚੋਰੀ ਦੀਆਂ।
ਮੰਗ ਪੱਤਰ ਲਈ ਕੀ ਆਪਾਂ ਮਾ- ਅੱਗੇ ਮੰਗ ਰੱਖੀ ਆ?
ਮੰਗ ਪੱਤਰ ਦੇਖੋ, ਅਸੀਂ ਮੰਗ ਪੱਤਰ ਰਾਹੀਂ ਬੜਾ ਕਲੀਅਰਲੀ ਸੀਐਮ ਸਾਹਿਬ ਨੂੰ ਦੇ ਨਾਮ ਤੇ ਮੰਗ ਪੱਤਰ ਦੇ ਰਹੇ ਆ ਕਿ ਜਿਹੜੀ ਕਾਨੂੰਨ ਵਿਵਸਥਾ ਜਿਹੜੀ ਆ ਦਿਨ ਬ ਦਿਨ ਜਿਹੜੀ ਆ ਉਹ ਤੁਹਾਡੀ ਢਹਿ ਢੇਰੀ ਹੋ ਰਹੀ ਆ, ਤੇ ਜਿਹੜੇ ਲੋਕ ਨੇ, ਕੁਝ ਲੋਕ ਜਿਹੜੇ ਨੌਜਵਾਨ ਨੇ ਉਹ ਬਾਹਰ ਜਾਣਾ ਪਸੰਦ ਕਰ ਰਹੇ ਨੇ, ਇੱਥੇ ਕੋਈ ਕਾਰੋਬਾਰ ਨਹੀਂ ਕਰ ਰਿਹਾ, ਕੋਈ ਦੂਸਰੀਆਂ ਸਟੇਟਾਂ 'ਚ ਲੋਕ ਜਿਹੜੇ ਉਹ ਪੈਸਾ ਇਨਵੈਸਟ ਕਰਨਾ ਚਾਹੁੰਦੇ ਨੇ। ਜਿੰਨਾ ਚਿਰ ਲੋਕਾਂ ਨੂੰ ਜਿਹੜੀ ਆ ਅਸੀਂ ਸਿਕਿਉਰਿਟੀ ਨਹੀਂ ਆਪਣੇ ਉਹਨਾਂ ਨੂੰ ਸਿਕਿਉਰਿਟੀ ਨਹੀਂ ਪ੍ਰਦਾਨ ਕਰਦੇ, ਉਹ ਕਿਸ ਤਰ੍ਹਾਂ ਇੱਥੇ ਸਾਡੇ ਰਾਜ ਦੇ ਵਿੱਚ ਕੰਮ ਕਰ ਸਕਦੇ ਨੇ? ਇਸ ਲਈ ਜਿਹੜਾ ਅਸੀਂ ਮੰਗ ਪੱਤਰ ਦੇਣਾ ਹੈ।